ਸਤਿ ਸ਼੍ਰੀ ਅਕਾਲ ਜੀ ਕਪੜੇ ਲਈ ਲੈ ਕਲੈਕਸ਼ਨ ਐਂਡ ਬੁਟੀਕ ਤੇ ਤੁਹਾਡਾ ਸਵਾਗਤ ਹੈ ਜੀ ਅਸੀਂ ਲੈ ਕੇ ਆਏ ਹਾਂ ਕਾਟਨ ਦੇ ਸੂਟ ਹਾਂਜੀ ਇਹ ਮੈਚਿੰਗ ਸੂਟ ਨੇ ਕਾਟਨ ਦੇ ਹਾਂਜੀ ਬਾਟਮ ਨਾਲ ਦਾ ਕਪੜਾ ਲਗਾ ਕੇ ਪਿੰਟੈਕਸ ਪਾ ਕੇ ਲੈਸਸ ਨਾਲ ਬਹੁਤ ਹੀ ਪਿਆਰਾ ਸੂਟ ਤਿਆਰ ਕੀਤਾ ਹੈ ਹਾਂਜੀ ਇਸ ਦੇ 슬ੀਵਸ ਤੇ ਐਸ ਦਾ ਨੱਕ ਜੀ ਪੋਟਲੀ ਬਟਨ ਦਿੱਤੀ ਹੈ ਐਸਨ ਆਲਸਟ੍ਰੇਟ ਸਲਵਾਰ ਤਿਆਰ ਕੀਤੀ ਹੈ ਸਲਵਾਂ ਤੇ ਲੈ ਸਕਤੀ ਹੈ ਇਸ ਦੇ ਨਾਲ ਬਰਬਰੀ ਦਾ ਦੁਪੱਟਾ ਹੈ ਜੀ ਦੁਪੱਟੇ ਦੇ ਵੀ ਲੈ ਆ ਸੇ ਹਾਂਜੀ ਇਸ ਦੇ ਨਾਲ ਹੀ ਇਸ ਡਿਜ਼ਾਈਨ ਦੇ ਆ ਤੁਸੀਂ ਹੋਰ ਕਿਸੇ ਡਿਜ਼ਾਈਨ ਦੇ ਸੂਟ ਤਿਆਰ ਕਰਵਾਣਿਆ ਥਾ ਹਾਂਜੀ ਇਹ ਮੈਚਿੰਗ ਸੂਟ ਹੈ ਇਹ ਸ਼ਾਰਟ ਹੈ ਜੀ ਐਸ ਨਾਲ ਬਾਟਮ ਹੈ ਆ ਕੇ ਇੱਕ ਹਾਂਜੀ ਇੱਕ ਸੂਟ ਆਇਆ ਜੀ ਐਸੇ ਨਾਲ ਬਾਟਮ ਹੈ ਇਹਨਾਂ ਸੂਟਾਂ ਨੂੰ ਤੁਸੀਂ ਐਸ ਇਟ ਇਜ਼ ਮੰਗਵਾ ਸਕਦੇ ਹੋ ਜਾਂ ਜਿਵੇਂ ਆ ਤਿਆਰ ਕੀਤਾ ਹੋਇਆ ਸੂਟ ਹੈ ਇਸ ਤਰ੍ਹਾਂ ਤਿਆਰ ਕਰਵਾ ਕੇ ਮੰਗਾ ਸਕਦੇ ਹੋ ਹਾਂਜੀ ਨੈਕਸਟ ਸੂਟ ਹੈ ਐਸ ਦੀ ਬਾਟਮ ਹੈ ਦੇਖੋ ਹਾਂਜੀ ਗੈਸ ਇਹ ਸਾਰੇ ਬਹੁਤ ਸੋਨੇ ਬ੍ਰੈਂਡ ਦੇ ਕੱਪੜੇ ਹੈ ਬਹੁਤ ਸੋਨੇ ਇਹਨਾਂ ਦੇ ਪ੍ਰਿੰਟ ਹੈ ਕਲਰ ਬਹੁਤ ਸੋਨੇ ਹੈ ਇਹਨਾਂ ਦੇ ਹਾਂਜੀ ਪ੍ਰਿੰਟਰ ਵਿੱਚ ਹੈ ਇਸ ਨੈਕਸਟ ਪ੍ਰਿੰਟ ਹੈ ਹਾਂਜੀ ਐ ਪ੍ਰਿੰਟਰ ਹੈ ਇੰਨਾ ਚ ਕੋਈ ਸੂਟ ਲੈਣਾ ਤੁਸੀਂ ਐਜ਼ ਇਟ ਵੀ ਮੰਗਵਾ ਸਕਦੇ ਹੋ ਤੁਸੀਂ ਤਿਆਰ ਕਰਵਾ ਕੇ ਸਟਿਚ ਕਰਾ ਕੇ ਮੰਗਵਾ ਸਕਦੇ ਜਿਵੇਂ ਕਿਸ ਤੁਹਾਨੂੰ ਦੱਸਿਆ ਹੈ ਇਸ ਤਰ੍ਹਾਂ ਸੂਟ ਤਿਆਰ ਹੋ ਜਾਂਦੇ ਆ ਨਾਲ ਦੁਪੱਟੇ ਤਿਆਰ ਹੋ ਜਾਂਦੇ ਆ ਹਾਂਜੀ ਇੱਕ ਇਹਦੇ ਚ ਐ ਸੂਟ ਤਿਆਰ ਕੀਤਾ ਹੋਇਆ ਐ ਐਸ ਦੇ 슬ੀਵਸ ਤੇ ਲੈਸ ਲਗਾਈਏ ਸ਼ਰਟ ਸਪੋਟਲੀ ਦਿੱਤੀ ਆ 슬ੀਵਸ ਤੇ ਲੈਸ ਲਗਾਈਏ ਐਸ ਦੇ ਘੇਰੇ ਚ ਡਿਜ਼ਾਈਨਿੰਗ ਸੀ ਇਸ ਤੇ 슬ੀਵਸ ਤੇ ਲੈਸ ਲਗਾਈਏ ਇਸਦੇ ਨਾਲ ਪਲਾਜ਼ੋ ਤਿਆਰ ਕੀਤਾ ਹੈ ਪੈਂਟ ਪਲਾਜ਼ੋ ਇਹਨਾਂ ਚੋ ਕੋਈ ਵੀ ਸੂਟ ਤੁਸੀਂ ਤਿਆਰ ਕਰਾਣਾ ਹੈ ਤੁਸੀਂ ਸਾਡੇ ਵਟਸਐਪ ਨੰਬਰ ਤੇ ਸਾਡੇ ਕੋਲ ਕੰਟੈਕਟ ਕਰ ਸਕਦੇ ਹੋ ਜੀ ਸਾਡੀ ਵੀਡੀਓਜ਼ ਵੇਖਣ ਲਈ ਥੈਂਕ ਯੂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਨੇ ਸੋਨੇ ਸੂਟ ਤੜ ਤੱਕ ਪਹੁੰਚ ਸਕਣ ਥੈਂਕ ਯੂ